ਨੂੰ ਮੰਗ ਪੱਤਰ ਦੇਣਾ ਸੀਗਾ, ਸਾਨੂੰ ਇੱਥੇ ਕੱਢਿਆ ਜਾ ਰਿਹਾ, ਪਿੱਛੇ ਮੁਲਾਜ਼ਮ ਆ ਰਹੇ ਆ, ਤਾਂ ਸਾਨੂੰ ਰੋਕਿਆ ਗਿਆ ਜਿਹੜੇ ਇੱਥੇ ਐਸਐਮਓ ਸਾਹਿਬ ਕੀ ਮੰਗ ਪੱਤਰ
ਮੰਗ ਪੱਤਰ ਦੇਣ ਤੋਂ ਵੀ ਰੋਕਿਆ ਗਿਆ ਉਹਨਾਂ ਨੇ, ਕਹਿੰਦੇ
ਪੱਤਰ ਉਹਨਾਂ ਨੇ ਉੱਥੇ ਮਿਲਨੇ ਨਹੀਂ, ਗੱਲ ਤਾਂ ਹੋ ਗਈ ਉਹਨਾਂ ਦੀ ਹੈਲਥ ਮਿਨਿਸਟਰ ਨਾਲ।
ਮੈਡਮ, ਉਹ ਕਹਿ ਰਹੇ ਸਿਵਲ ਸਰਜਨ ਔਰ ਐਸਐਮਓ ਸਾਹਿਬ ਨੇ ਰੋਕਿਆ ਸਾਨੂੰ, ਮੰਗ ਪੱਤਰ ਦੇਣ ਤੋਂ ਰੋਕਿਆ।
ਨਹੀਂ, ਐਸਾ ਕੁਝ ਨਹੀਂ ਹੈ।
ਆ ਲੇਡੀਜ਼ ਇੱਥੇ ਹੀ।
ਮੈਡਮ, ਇੱਥੇ ਹੀ ਹੈ ਸਟਾਫ ਸਾਰਾ।
ਹਾਂਜੀ, ਆਓ ਜੀ ਇੱਧਰ, ਦੱਸੋ ਜੀ।
ਨਹੀਂ, ਮੰਗ ਪੱਤਰ ਲੈ ਰਹੇ ਨੇ ਮੰਤਰੀ ਸਾਹਿਬ, ਰੋਕਿਆ ਕਿਸੇ ਨੇ ਨਹੀਂ।
ਕਿਸੇ ਨੇ ਰੋਕਿਆ ਨਹੀਂ, ਦੇ ਕੇ ਮੇਰੇ ਸਾਹਮਣੇ ਦਿੱਤਾ ਉਹਨਾਂ ਨੇ, ਗੱਲ ਵੀ ਹੋਈ ਹੈ।
ਪੱਤਰ ਇਹ ਨਹੀਂ ਗੱਲ ਹੋਈ, ਮੰਗ ਪੱਤਰ ਦਿੱਤੇ ਨੇ ਸਾਰਿਆਂ ਨੇ।
ਡਾਕਟਰ ਸੰਦੀਪ ਧਵਨ ਦਾ ਨਾਮ ਲੈ ਰਹੇ ਕਿ ਉਹਨਾਂ ਨੇ
ਮੈਡਮ, ਉਹ ਡਾਕਟਰ ਸੰਦੀਪ ਧਵਨ, ਉਹ ਤੁਹਾਡਾ ਨਾਮ ਲਿਆ ਕਿ ਉਹਨਾਂ ਰੋਕਿਆ ਸਾਨੂੰ ਮੰਗ ਪੱਤਰ ਦੇਣ ਤੋਂ, ਆਹ ਸਟਾਫ ਪਿੱਛੇ ਹੀ ਖੜਾ ਹੈ।
ਵਾਲੇ ਸਾਹਿਬ, ਸਾਰਿਆਂ ਨੇ ਮੰਗ ਪੱਤਰ ਦਿੱਤੇ ਨੇ।
ਸਭ ਨੇ, ਹਾਂ, ਕੋਈ ਐਸਾ
ਨਹੀਂ ਗੱਲ।
ਸਟਾਫ ਇੱਥੇ ਖੜਾ, ਆਓ ਜੀ
ਸਾਰੇ ਉਹਨਾਂ ਨੇ ਆਪਣਾ
ਧਵਨ ਮੁਲਾਜ਼ਮ ਕਹਿ ਰਹੇ ਕਿ ਸਾਨੂੰ ਮੰਗ ਪੱਤਰ ਦੇਣ ਤੋਂ ਰੋਕਿਆ ਗਿਆ।
ਡਾਕਟਰ ਤੁਹਾਡਾ ਨਾਮ ਲੈ ਕੇ ਸਪੈਸ਼ਲੀ ਡਾਕਟਰ ਸਾਹਿਬ ਕਿਹਾ ਉਹਨਾਂ ਨੇ।
ਮੈਂ ਤਾਂ ਬਹੁਤ ਪਿੱਛੇ ਸੀ, ਮੈਂ ਤਾਂ ਰੋਕਿਆ ਨਹੀਂ।
ਆਹ ਡਾਕਟਰ ਸਾਹਿਬ, ਆਹ ਮੁਲਾਜ਼ਮ ਹੈਗੇ ਆ, ਕਹਿੰਦੇ ਸਾਨੂੰ ਕੱਢ ਰਹੇ ਆ ਤੇ
ਨਹੀਂ, ਇਹਨਾਂ ਨੇ ਮੰਗ ਪੱਤਰ ਦਿੱਤਾ ਮੇਰੇ ਸਾਹਮਣੇ, ਆਪਣਾ ਇਸ਼ੂ ਰੱਖਿਆ, ਉਹਨਾਂ ਦੀ ਗੱਲ ਹੋਈ ਹੈ ਪ੍ਰੋਪਰ।
ਇਹਨਾਂ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੋ ਜੀ ਤੁਸੀਂ, ਕੋਈ ਗੱਲ ਨਹੀਂ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਜੀ, ਤੁਹਾਡੀ ਪਹਿਲ ਦੇ ਆਧਾਰ ਤੇ ਸੁਣਵਾਈ ਹੋਏਗੀ, ਕੋਈ ਇਹੋ ਜਿਹੀ ਦਿੱਕਤ ਨਹੀਂ ਆਏਗੀ। ਆਜੋ ਕਪੂਰ ਸਾਹਿਬ, ਆਓ ਇੱਧਰ।
ਦੱਸੋ ਕਿਹਨਾਂ ਨੇ
ਨਾਲ ਆ ਜਾਓ। ਉਹ ਕੋਈ ਮੰਗ ਪੱਤਰ ਦੀ ਗੱਲ ਕਰ ਰਹੇ। ਆਜੋ।
ਕਹਿੰਦੇ ਬਾਤ ਦੱਸੋ, ਹੁਣ ਦੱਸੋ।
ਕਰੋ ਗੱਲ ਜੀ।
ਦੇਖੀ, ਉਹ ਮੈਂ ਕਹਿ ਰਹੀ ਹੂੰ, ਹੋ ਗਿਆ ਉਹਨਾਂ ਦਾ, ਹੋ ਜਾਏਗਾ ਇਸ਼ੂ, ਹੋ ਜਾਏਗਾ ਰਿਜ਼ੋਲਵ।
ਸਰਕਾਰਾਂ ਦੇ ਪੱਧਰ ਤੇ ਦੇਖੋ, ਅਸੀਂ ਨਾਲ ਆ, ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਹੈ। ਮੰਤਰੀ ਸਾਹਿਬ ਨੇ ਮੰਗ ਪੱਤਰ ਵੀ ਲਏ ਨੇ ਔਰ ਵਿਸ਼ਵਾਸ ਵੀ ਦਵਾਇਆ ਕਿ ਜਿਹੜੀਆਂ ਸਹੂਲਤਾਂ ਸਿਵਲ ਹਸਪੀਟਲ 'ਚ ਚਾਹੀਦੀਆਂ ਨੇ, ਉਹ ਵੀ ਦਿਆਂਗੇ, ਪ੍ਰੋਵਾਈਡ ਕਰਾਵਾਂਗੇ। ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਹੋਣਗੀਆਂ, ਆਈਸੀਯੂ ਦਾ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਰ ਦਿੱਤਾ ਹੈ ਕਿ ਮਹੀਨੇ 2 ਮਹੀਨੇ 'ਚ ਆਈਸੀਯੂ ਸ਼ੁਰੂ ਹੋ ਜਾਏਗਾ, ਕਿਉਂਕਿ ਅਸੀਂ ਸਾਡੀ ਟੀਮ ਕਪੂਰਥਲੇ ਦੀ ਆਮ ਆਦਮੀ ਪਾਰਟੀ ਦੀ ਘੱਟੋ ਘੱਟ 5-7 ਵਾਰੀ ਮੰਤਰੀ ਸਾਹਿਬ ਨੂੰ ਸਪੈਸ਼ਲ ਅਸੀਂ ਚੰਡੀਗੜ੍ਹ ਮਿਲ ਚੁੱਕੇ ਹਾਂ, ਉਹਨਾਂ ਨੂੰ ਬੇਨਤੀ ਕੀਤੀ ਹੈ ਔਰ ਐਸਐਮਓ ਸਾਹਿਬ ਨਾਲ, ਸਿਵਲ ਸਰਜਨ ਸਾਹਿਬ ਨਾਲ ਬੈਠ ਕੇ ਗੱਲ ਕਰਵਾਈ ਮੰਤਰੀ ਸਾਹਿਬ ਦੀ ਉੱਥੇ ਚੰਡੀਗੜ੍ਹ। ਬਾਕੀ ਜੇ ਕਿਸੇ ਦਾ ਕੋਈ ਮੰਗ ਪੱਤਰ ਨਹੀਂ ਲਿਆ ਗਿਆ ਤੇ ਉਹ ਐਡੀ ਨਹੀਂ ਗੱਲ, ਮੰਤਰੀ ਸਾਹਿਬ ਨੇ ਸਾਰੇ ਮੰਗ ਪੱਤਰ ਲਏ ਨੇ। ਜੇ ਕੋਈ ਨਹੀਂ ਬਾਈ ਚਾਂਸ ਲਿਆ ਗਿਆ, ਉਹਦੇ ਵਾਸਤੇ ਅਸੀਂ ਹੁਣ ਬੇਨਤੀ ਕਰਦੇ ਹਾਂ, ਜੇ ਕੋਈ ਮੰਗ ਪੱਤਰ ਰਹਿ ਗਿਆ। ਹਾਂ।
ਲੈ ਗਏ।
ਲੈ ਗਏ ਜੀ, ਲੈ ਗਏ। ਨਹੀਂ, ਲੈ ਗਏ ਜੀ, ਲੈ ਗਏ। ਉਹਨਾਂ ਦੇ ਪੀਏ ਸਾਹਿਬ ਦੀ ਫਾਈਲ 'ਚ ਨਹੀਂ।